ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਭਾਈ ਰਣਜੀਤ ਸਿੰਘ ਜੀ ਉੱਤੇ ਦੋ ਸਾਲ ਪਹਿਲਾਂ ਇੱਕ ਹਮਲਾ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਵਾਈ ਗਈ ਸੀ, ਪਰ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਵਾਧਾ ਕੀਤਾ ਜਾਵੇ, ਅਜਿਹੀਆਂ ਮੰਗਾਂ ਬੀਤੇ ਕਈ ਸਮੇਂ ਤੋਂ ਉੱਠ ਰਹੀਆਂ ਸਨ ਤੇ ਹੁਣ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ। ਅਤੇ ਇਹ ਵਾਧਾ ਕਿਉਂ ਹੋਣਾ ਚਾਹੀਦਾ ਹੈ, ਕਿਉਂ ਕੀਤਾ ਜਾਣਾ ਚਾਹੀਦਾ ਹੈ? ਕਿਉਂਕਿ ਅਕਸਰ ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਆਉਂਦਾ ਹੈ ਕਿ ਇੱਕ ਪ੍ਰਚਾਰਕ ਨੂੰ, ਇੱਕ ਧਾਰਮਿਕ ਆਗੂ ਨੂੰ ਜਾਂ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਵਾਲੇ ਨੂੰ ਜ਼ੈਡ ਸਿਕਿਉਰਿਟੀ ਦੀ ਜਾਂ ਹਾਈ ਸਿਕਿਉਰਿਟੀ ਦੀ ਲੋੜ ਕੀ ਹੈ? ਆਖਿਰ ਉਸ ਦੇ ਕੀ ਕੀ ਕਾਰਨ ਦੱਸੇ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੇ, ਤੁਸੀਂ ਆਪ ਸੁਣ ਲਵੋ।
ਇਸ ਕਰਕੇ ਹਾਈ ਕੋਰਟ ਵਿੱਚ ਟਰਸਟ ਵੱਲੋਂ ਇਹ ਪਾਇਆ ਗਿਆ ਸੀ ਤੇ ਉਹਨਾਂ ਨੇ ਇਹ ਫੈਸਲਾ ਸੁਣਾਇਆ ਵੀ ਇਹਨਾਂ ਦੀ ਜਿਹੜੀ ਸਿਕਿਉਰਿਟੀ ਹੈ ਉਹ ਕੀਤੀ ਜਾਣੀ ਚਾਹੀਦੀ ਹੈ।
ਤੇ ਬਾਬਾ ਜੀ, ਆਪਾਂ ਗੱਲ ਕਰੀਏ ਸਿਕਿਉਰਿਟੀ ਦੀ ਗੱਲ ਕਰੀਏ, ਹੁਣ ਤੁਹਾਡੇ ਜਿਵੇਂ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਦੀਵਾਨ ਹੁੰਦੇ ਨੇ, ਕੀ ਉਹ ਸਿਕਿਉਰਿਟੀ ਤੁਹਾਡੇ ਨਾਲ ਜਾਇਆ ਕਰੂਗੀ ਜਾਂ ਉਰੇ ਤੁਹਾਡੇ ਸਥਾਨ 'ਤੇ ਰਿਹਾ ਕਰੂਗੀ ਉਰੇ?
ਨਹੀਂ, ਸਿਕਿਉਰਿਟੀ ਤਾਂ ਅੱਗੇ ਵੀ ਜਾਂਦੀ ਹੋਈ ਹੈ। ਪਿਛਲੇ ਤਿੰਨ ਸਾਲ ਤੋਂ ਜਦੋਂ ਤੋਂ ਅਟੈਕ ਹੋਇਆ ਨਾ ਜੀ, ਉਸ ਵੇਲੇ ਤੋਂ ਲੈ ਕੇ ਪ੍ਰਸ਼ਾਸਨ ਦੀ ਸਿਕਿਉਰਿਟੀ ਮੇਰੇ ਨਾਲ ਕੁਛ ਨਾ ਕੁਛ ਚੱਲਦੀ ਹੈ ਤੇ ਉਹ ਪਹਿਲਾਂ ਵੀ ਜਾ ਰਹੇ ਹੈ। ਦੇਖੋ, ਇੱਕ ਗੱਲ ਤਾਂ ਹੈ, ਡੈਮੋਕ੍ਰੇਸੀ ਸਿਸਟਮ ਹੈ। ਜੇ ਕੋਈ ਤੁਹਾਨੂੰ ਬੰਦਾ ਤੁਹਾਡਾ ਕਤਲ ਕਰਨ ਆਉਂਦਾ ਹੈ, ਮਾਰਨ ਆਉਂਦਾ ਹੈ, ਜਾਂ ਤਾਂ ਤੁਸੀਂ ਇਹ ਕਰ ਸਕਦੇ ਹੋ ਵੀ ਉਹਦਾ ਮੁਕਾਬਲਾ ਕਰੋ। ਕਈ ਵੀਰ, ਮੈਂ ਗੱਲ ਥੋੜ੍ਹੀ ਜਿਹੀ ਕਰਦੇ ਆ ਮੀਡੀਏ ਵਿੱਚ, ਕਈ ਸੋਚਦੇ ਆ ਵੀ ਬਾਬਿਆਂ ਨੂੰ ਸਿਕਿਉਰਿਟੀ ਦੀ ਕੀ ਲੋੜ ਹੈ, ਹੈ ਨਾ ਜੀ?
ਜੀ
ਉਹਨਾਂ ਨੂੰ ਇਹ ਜ਼ਰੂਰ ਕਹਿਣਾ ਚਾਹੀਦਾ ਵੀ ਕੁਛ ਗਰੁੱਪਾਂ ਨੂੰ ਬੰਦੇ ਮਾਰਨ ਦੀ ਕੀ ਲੋੜ ਹੈ, ਹੈ ਨਾ? ਕਿਸੇ ਨਾਲ ਧੱਕਾ ਕਰਨ ਦੀ ਕੀ ਲੋੜ ਹੈ? ਜਦੋਂ ਇੱਕ ਗਰੁੱਪ ਧੱਕਾ ਕਰੂਗਾ ਤੇ ਇੱਕ ਗਰੁੱਪ ਬੰਦੇ ਮਾਰੂਗਾ, ਹੈ ਨਾ, ਤੇ ਫਿਰ ਉਹ ਦੂਜੇ ਬੰਦਾ ਕੀ ਕਰੇ? ਜਾਂ ਤਾਂ ਧੱਕਾ ਕਰੇ ਉਹਨਾਂ ਨਾਲ ਜਾਂ ਉਹਨਾਂ ਦੇ ਬੰਦੇ ਮਾਰੇ। ਨਾ ਅਸੀਂ ਕਿਸੇ ਦੇ ਪ੍ਰੋਗਰਾਮ ਰੋਕਣੇ ਆ, ਨਾ ਅਸੀਂ ਕਿਸੇ ਨੂੰ ਧਮਕੀਆਂ ਦਿੰਦੇ ਆ ਤੇ ਨਾ ਹੀ ਅਸੀਂ ਕਿਸੇ ਦੇ ਬੰਦੇ ਮਾਰਦੇ ਆ। ਡੈਮੋਕ੍ਰੇਸੀ ਵਿੱਚ ਕੀ ਕਰਾਂਗੇ? ਅੱਜ ਤੁਹਾਡੇ ਤੇ ਕੋਈ ਅਟੈਕ ਕਰੇਗਾ, ਕੀ ਕਰੋਗੇ? ਪੁਲਿਸ ਕੋਲ ਜਾਓਗੇ, ਪ੍ਰਸ਼ਾਸਨ ਕੋਲ ਜਾਓਗੇ?
ਬਿਲਕੁਲ।
ਅਸੀਂ ਇਹੀ ਗੱਲ ਕੀਤੀ ਹੈ, ਜੇ ਸਾਨੂੰ ਸਿਕਿਉਰਿਟੀ ਦੀ ਲੋੜ ਨਹੀਂ ਤੇ ਅੱਜ ਸਾਰਿਆਂ ਨੂੰ ਇਹ ਚਾਹੀਦਾ ਵੀ ਦੂਜੇ ਧਿਰਾਂ ਨੂੰ ਕਹਿਣ ਵੀ ਭਾਈ ਬੰਦੇ ਮਾਰਨੇ ਹਟ ਜਾਓ, ਬੰਦੇ ਮਾਰਨੇ ਤੁਸੀਂ ਛੱਡ ਦਿਓ, ਤੇ ਸਿਕਿਉਰਿਟੀ ਦੀ ਫਿਰ ਸਾਨੂੰ ਜ਼ਰੂਰਤ ਹੀ ਨਹੀਂ ਪੈ।
ਕੀ ਤੁਹਾਨੂੰ ਹੁਣ ਮਿਲ ਗਈ ਸਿਕਿਉਰਿਟੀ ਦੀ ਕਿ ਹੁਣ ਤੁਹਾਡੇ ਕੋਲ ਕੋਈ ਅਧਿਕਾਰੀ?
ਨਹੀਂ, ਪਹਿਲਾਂ ਵੀ ਪ੍ਰਸ਼ਾਸਨ ਦੇ ਬੰਦੇ ਜਿਹੜੇ ਸਾਡੇ ਇੱਥੇ ਹੁੰਦੇ ਆ ਤੇ ਉਹ ਅੱਜ ਵੀ ਹੈਗੇ ਆ, ਤੇ ਮੇਰੇ ਖਿਆਲ ਅੱਗੇ ਹੁਣ ਹਾਈ ਕੋਰਟ ਦਾ ਜੇ ਆਰਡਰ ਆਇਆ ਨਹੀਂ, ਜੇ ਆਏਗਾ ਤਾਂ ਫਿਰ ਉਹਨੂੰ ਮੰਨਿਆ ਜਾਏਗਾ। ਹਾਂਜੀ
ਗੱਲ ਕਰੀਏ ਅਗਲੇ ਸਵਾਲ ਦੀ ਜੀ, ਨਸ਼ੇ ਦਾ ਜਿਹੜਾ ਰੁਝਾਨ ਬੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਕੀ ਤੁਹਾਡੇ ਵੱਲੋਂ ਵੀ ਦੀਵਾਨ ਕੀਤੇ ਜਾਂਦੇ, ਕਿ ਨੌਜਵਾਨਾਂ ਨੂੰ ਨਸ਼ੇ ਨੂੰ ਠੱਲ ਪਾਉਣ ਲਈ ਤੁਹਾਡੇ ਵੱਲੋਂ ਕੀ ਕਦਮ ਚੁੱਕੇ ਚੁੱਕੇ ਜਾ ਰਹੇ ਇਸ ਸੰਬੰਧੀ?
ਹਾਂਜੀ। ਮੇਨ ਪੁਆਇੰਟ ਤਾਂ ਇਹ ਹੈ ਜੀ ਕਿ ਜਿਹੜੇ ਹੁਣ ਮੰਨ ਲਓ ਸਾਡੇ ਸਾਹਮਣੇ ਹਜ਼ਾਰਾਂ ਠੇਕੇ ਲੰਘਦੇ ਆ, ਅਸੀਂ ਨਹੀਂ ਕਦੇ ਕਿਹਾ ਵੀ ਅਸੀਂ ਪੀ ਲਈਏ। ਤਾਂ ਤੁਹਾਡੀ ਮਾਈਂਡ ਤੁਹਾਡਾ ਬਦਲ ਜਾਂਦਾ, ਸਮਝ ਤੁਹਾਡੀ ਚੇਂਜ ਹੋ ਜਾਂਦੀ ਹੈ। ਇਸੇ ਤਰ੍ਹਾਂ ਹੁਣ ਆਪਾਂ ਦੀਵਾਨ ਲਾਉਂਦੇ ਹਾਂ, ਉਹਦੇ ਵਿੱਚ ਬਹੁਤ ਗਿਣਤੀ ਨੌਜਵਾਨਾਂ ਦੀ ਹੁੰਦੀ ਹੈ, ਵੱਡੀ ਗਿਣਤੀ ਵਿੱਚ ਨੌਜਵਾਨ ਆਉਂਦੇ ਹੈ ਤੇ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ, ਜਿੱਥੇ ਤੱਕ ਹੋ ਸਕਦਾ ਉਹਨਾਂ ਨੂੰ ਪ੍ਰੇਰਿਤ ਕਰੀਦਾ ਤੇ ਬਦਲਦੇ ਵੀ ਬਹੁਤ ਹੈ, ਅੱਗੇ ਤੋਂ ਵੀ ਹਿੰਮਤ ਕਰਦੇ ਰਹਾਂਗੇ। ਹਾਂਜੀ,
ਕੋਰੀਡੋਰ ਦੇ ਮਾਮਲੇ ਦੀ ਗੱਲ ਕਰੀਏ, ਕੋਰੀਡੋਰ ਜਿਹੜਾ ਆਪਣੇ ਸਥਾਨ ਖੁੱਲ੍ਹਣ ਜਾ ਰਿਹਾ, ਸੰਗਤਾਂ ਦਰਸ਼ਨ ਕਰ ਰਹੇ, ਤੁਸੀਂ ਕੀ ਸਮਝਦੇ ਇਸ ਨੂੰ?
ਚੰਗੀ ਗੱਲ ਹੈ ਜੀ ਜੇ ਕੋਈ ਇੱਦਾਂ ਦਾ ਰਸਤਾ ਖੁੱਲ੍ਹਦਾ ਆ ਔਰ ਇਦਾਂ ਦਾ ਕੁਝ ਹੁੰਦਾ ਤਾਂ ਚੰਗੀ ਗੱਲ ਹੈ, ਜਿਹੜਾ ਵੀ ਬੰਦੇ ਉਦਮ ਕਰ ਰਹੇ ਨੇ ਵਧਾਈ ਦੇ ਪਾਤਰ।
ਗੁਰੂ ਪਿਆਰਿਓ, ਪ੍ਰਚਾਰਕ ਕੋਈ ਵੀ ਹੋਵੇ, ਕਿਸੇ ਵੀ ਪ੍ਰਚਾਰਕ ਨੂੰ ਕਦੇ ਵੀ ਸਿਕਿਉਰਿਟੀ ਲੈਣ ਦੀ ਲੋੜ ਨਹੀਂ ਪੈਣੀ ਸੀ ਜੇਕਰ ਸਾਰੀ ਦੀ ਸਾਰੀ ਪ੍ਰਚਾਰਕ ਸ਼੍ਰੇਣੀ ਇੱਕ ਮੰਚ ਉੱਤੇ ਇਕੱਤਰਿਤ ਹੁੰਦੀ, ਜੇਕਰ ਸਾਰੀ ਦੀ ਸਾਰੀ ਪ੍ਰਚਾਰਕ ਸ਼੍ਰੇਣੀ ਇੱਕ ਮਤ ਹੁੰਦੀ। ਪਰ ਸਾਡੀ ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ ਹਰ ਪ੍ਰਚਾਰਕ ਆਪਣੀ ਹੀ ਅਲੱਗ ਇੱਕ ਗਰੁੱਪ ਦੇ ਵਿੱਚ ਚੱਲਦਾ ਹੈ ਤੇ ਪੂਰੀ ਦੀ ਪੂਰੀ ਸਿੱਖ ਕੌਮ ਇਹਨਾਂ ਨੇ ਅਲੱਗ-ਅਲੱਗ ਜਥੇਬੰਦੀਆਂ ਧੜੇਬੰਦੀਆਂ ਦੇ ਵਿੱਚ ਵੰਡੀ ਹੋਈ ਹੈ। ਜਿਸ ਦਿਨ ਇਹ ਜਥੇਬੰਦੀਆਂ ਧੜੇਬੰਦੀਆਂ ਮੁੱਕ ਜਾਣਗੀਆਂ, ਜਿਸ ਦਿਨ ਕੌਮ ਦੇ ਵਿੱਚ ਪਏ ਹੋਏ ਧਰਮ ਦੇ ਨਾਮ ਦੇ ਉੱਤੇ ਇਹ ਖਿਲਾਰੇ ਮੁੱਕ ਜਾਣਗੇ, ਅਲੱਗ-ਅਲੱਗ ਡੇਰੇ, ਅਲੱਗ-ਅਲੱਗ ਸੰਪਰਦਾਵਾਂ ਇਕਜੁੱਟ ਹੋ ਜਾਣਗੀਆਂ, ਉਸ ਦਿਨ ਕਿਸੇ ਵੀ ਪ੍ਰਚਾਰਕ ਨੂੰ ਕਿਸੇ ਵੀ ਤਰ੍ਹਾਂ ਦਾ ਡਰ ਭੌ ਨਹੀਂ ਰਹੇਗਾ ਤੇ ਨਾ ਹੀ ਕਿਸੇ ਨੂੰ ਸਿਕਿਉਰਿਟੀ ਦੀ ਲੋੜ ਪਵੇਗੀ। ਪਰ ਜਦੋਂ ਤੱਕ ਅਜਿਹਾ ਨਹੀਂ ਹੁੰਦਾ, ਉਦੋਂ ਤੱਕ ਜੋ ਪ੍ਰਚਾਰਕ ਹੱਕ ਸੱਚ ਦੀ ਆਵਾਜ਼ ਚੱਕਦੇ ਨੇ ਤੇ ਜਿਹੜੇ ਕੁਝ ਲੋਕਾਂ ਦੀਆਂ ਅੱਖਾਂ ਵਿੱਚ ਰੜਕਦੇ ਨੇ, ਉਹਨਾਂ ਪ੍ਰਚਾਰਕਾਂ ਨੂੰ ਸਿਕਿਉਰਿਟੀ ਕਿਤੇ ਨਾ ਕਿਤੇ ਦੇਣੀ ਸਰਕਾਰ ਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।